ਹਾਂਜੀ, ਅੱਜ ਜੋ ਮੈਂ ਰੈਸਪੀ ਬਣਾਈ ਹੈ, ਤੁਸੀਂ ਦੇਖ ਹੀ ਰਹੇ ਹੋ, ਇਹ ਆਲੂ ਨਹੀਂ ਹੈਗੇ, ਸੁੱਕੇ ਆਲੂ ਨਹੀਂ ਹੈ, ਇਹ ਹੈਗੇ ਆਂਵਲੇ। ਆਂਵਲਿਆਂ ਦਾ ਅਚਾਰ ਬਣਾਇਆ ਮੈਂ ਬਿਲਕੁਲ ਸਬਜ਼ੀ ਦੀ ਤਰ੍ਹਾਂ, ਕਿਉਂਕਿ ਤੁਹਾਨੂੰ ਪਤਾ ਬੱਚੇ ਨਹੀਂ ਖਾਂਦੇ ਖੁਸ਼ ਹੋ ਕੇ, ਤੇ ਜਦੋਂ ਅਸੀਂ ਇਸ ਵੇ ਨਾਲ ਬਣਾਵਾਂਗੇ ਨਾ, ਦੇਖੋ ਬਿਲਕੁਲ ਆਲੂ ਲੱਗ ਰਹੇ ਨੇ, ਜਿਵੇਂ ਅਸੀਂ ਸੁੱਕੇ ਆਲੂ ਬਣਾਉਂਦੇ ਹਾਂ ਜੀਰੇ ਵਾਲੇ, ਉਸ ਤਰ੍ਹਾਂ ਹੀ ਲੱਗਦੇ ਪਏ ਨੇ। ਔਰ ਤੁਸੀਂ ਇਸ ਰੈਸਪੀ ਨੂੰ ਮੇਰੇ ਵਾਂਗੂ ਬਣਾਓਗੇ ਤਾਂ ਬੱਚੇ ਬੜੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੀਆਂ ਬਿਮਾਰੀਆਂ ਫੈਲ ਗਈਆਂ ਨੇ, ਕਿਉਂਕਿ ਸਾਨੂੰ ਰੰਗ ਬਰੰਗੇ ਚੀਜ਼ਾਂ ਖਾਣੀਆਂ ਪੈਂਦੀਆਂ ਨੇ ਔਰ ਉੱਤੇ ਇੰਨੀ ਸਪਰੇਅ ਕੀਤੀ ਹੁੰਦੀ ਹੈ ਔਰ ਅਸੀਂ ਇਹ ਚੀਜ਼ਾਂ ਛੱਡ ਵੀ ਨਹੀਂ ਸਕਦੇ ਤੇ ਖਾਣੀਆਂ ਵੀ ਜ਼ਰੂਰ ਪੈਂਦੀਆਂ ਨੇ, ਰੂਟੀਨ 'ਚ ਅਸੀਂ ਯੂਜ਼ ਕਰਦੇ ਹਾਂ। ਤੇ ਉਹਨਾਂ ਦੇ ਨਾਲ ਨਾਲ ਅਸੀਂ ਅਗਰ ਇਹ ਖਾਂਦੇ ਰਵਾਂਗੇ ਤਾਂ ਸਾਡਾ ਸਰੀਰ ਫਿੱਟ ਰਹੇਗਾ, ਬੱਚਿਆਂ ਦਾ ਵੀ ਸਰੀਰ ਫਿੱਟ ਰਹੇਗਾ, ਸਾਨੂੰ ਜ਼ਿਆਦਾ ਡਾਕਟਰਾਂ ਕੋਲ ਨਹੀਂ ਭੱਜਣਾ ਪਏਗਾ। ਔਰ ਤੁਸੀਂ ਇਸ ਵੇ ਨਾਲ ਬਣਾ ਕੇ ਦਿਓ ਕਿ ਬੱਚੇ ਵੀ ਖੁਸ਼ ਹੋ ਕੇ ਖਾਣ। ਕਈ ਬੱਚੇ ਨਹੀਂ ਖਾਂਦੇ ਆਂਵਲੇ, ਬਟ ਜਦੋਂ ਤੁਸੀਂ ਇਸ ਵੇ ਨਾਲ ਬਣਾਓਗੇ, ਦੇਖਣਾ ਬੱਚੇ ਜ਼ਰੂਰ ਖੁਸ਼ ਹੋ ਕੇ ਖਾਣਗੇ ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਚਲੋ ਸਟਾਰਟ ਕਰਦੇ ਹਾਂ ਅਸੀਂ ਕਿ ਕਿਸ ਤਰ੍ਹਾਂ ਬਣਾਉਣੇ ਨੇ ਤੇ ਕਿਸ ਤਰ੍ਹਾਂ ਇਹਨੂੰ ਪਹਿਲੇ ਬੋਇਲ ਕੀਤਾ ਇੱਕ ਸੀਟੀ ਦੇ ਨਾਲ ਅਸੀਂ, ਤੇ ਕਿਸ ਤਰ੍ਹਾਂ ਇਹਨੂੰ ਅਲੱਗ-ਅਲੱਗ ਪੀਸ ਕਰਨੇ ਨੇ ਔਰ ਤੜਕਾ ਕਿਹੜੀ ਕਿਹੜੀ ਚੀਜ਼ ਦਾ ਲਗਾਉਣਾ। ਠੀਕ ਹੈ ਜੀ। ਚਲੋ ਜੀ, ਰੈਸਪੀ ਅਸੀਂ ਸਟਾਰਟ ਕਰਨੇ ਆ, ਸਟੈਪ ਬਾਏ ਸਟੈਪ ਜ਼ਰੂਰ ਚੈੱਕ ਕਰਨਾ। ਠੀਕ ਹੈ ਜੀ, ਓਕੇ ਜੀ, ਚਲੋ ਸਟਾਰਟ ਕਰੀਏ ਰੈਸਪੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਆਂਵਲੇ ਨੂੰ ਵੇਖ ਕੇ ਇਹ ਤੇ ਸੋਚ ਲਿਆ ਹੋਣਾ ਜੇ ਜਾਂ ਤਾਂ ਮੈਂ ਚਟਨੀ ਬਣਾਵਾਂਗੀ ਜਾਂ ਕੈਂਡੀਆਂ ਤੇ ਜਾਂ ਮੈਂ ਇਹਦਾ ਅਚਾਰ ਪਾਵਾਂਗੀ। ਤੁਸੀਂ ਆਂਵਲਿਆਂ ਨੂੰ ਕਈ ਤਰ੍ਹਾਂ ਯੂਜ਼ ਕਰ ਸਕਦੇ ਹੋ। ਕਈ ਇਹਦਾ ਚੂਰਨ ਬਣਾ ਲੈਂਦੇ ਨੇ, ਕਈ ਕੈਂਡੀਆਂ ਬਣਾਉਂਦੇ ਨੇ, ਕਈ ਆਂਵਲੇ ਦਾ ਅਚਾਰ ਬਣਾਉਂਦੇ ਨੇ ਔਰ ਕਈ ਚਟਨੀ ਬਣਾਉਂਦੇ ਨੇ। ਵੱਖ-ਵੱਖ ਤਰੀਕਿਆਂ ਨਾਲ ਇਹਨਾਂ ਨੂੰ ਵਰਤਿਆ ਜਾਂਦਾ ਹੈ ਔਰ ਤੁਹਾਨੂੰ ਪਤਾ ਹੈ ਇਹ ਬਹੁਤ ਹੀ ਗੁਣਕਾਰੀ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਇੰਨੀਆਂ ਇੰਨੀਆਂ ਭਿਆਨਕ ਬਿਮਾਰੀਆਂ ਚੱਲ ਪਈਆਂ ਨੇ, ਸਾਨੂੰ ਆਪਣੀ ਸਿਹਤ ਨੂੰ ਦੇਖ ਕੇ ਕੌਨਸ਼ੀਅਸ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਸੀਂ ਆਪਣਾ ਧਿਆਨ ਖੁਦ ਰੱਖਾਂਗੇ ਤਾਂ ਹੀ ਅਸੀਂ ਤੰਦਰੁਸਤ ਰਵਾਂਗੇ, ਹੈਲਦੀ ਰਵਾਂਗੇ। ਔਰ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਤੋਂ ਛੁੱਟਦੀਆਂ ਜਾਂਦੀਆਂ ਨੇ। ਅਸੀਂ ਆਂਵਲਾ ਬਹੁਤ ਘੱਟ ਬੱਚਿਆਂ ਨੂੰ ਦਿੰਦੇ ਹਾਂ, ਬੱਚੇ ਨਹੀਂ ਖਾਂਦੇ, ਬਟ ਜਿਹੜੇ ਪਹਿਲੇ ਬੱਚੇ ਵੀ ਸੀ, ਵੱਡੇ ਵੀ ਸੀ, ਬਜ਼ੁਰਗ ਸੀ, ਸਭ ਇਹ ਖਾਂਦੇ ਸੀ ਖੁਸ਼ ਹੋ ਕੇ ਔਰ ਇਹਨਾਂ ਦਾ ਅਚਾਰ ਆਮ ਘਰਾਂ ਦੇ ਵਿੱਚ ਪੈਂਦਾ ਹੀ ਪੈਂਦਾ ਸੀਗਾ। ਬਟ ਅੱਜ ਕੱਲ੍ਹ ਬੱਚੇ ਇਹਨਾਂ ਨੂੰ ਖੁਸ਼ ਹੋ ਕੇ ਨਹੀਂ ਖਾਂਦੇ ਤੇ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਇਹ ਆਂਵਲੇ ਚਾਹੇ ਮਿੱਠੀਆਂ ਕੈਂਡੀਆਂ ਦੇ ਰੂਪ 'ਚ ਦਿਓ, ਚਾਹੇ ਉਹਨਾਂ ਨੂੰ ਮਿੱਠੀ ਚਟਨੀ ਬਣਾ ਕੇ ਦੇ ਦਿਓ। ਤੇ ਮੈਂ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਔਰ ਮੈਂ ਅੱਜ ਇਹਦਾ ਬਣਾ ਰਹੀ ਹਾਂ ਅਚਾਰ। ਔਰ ਮਸਾਲੇ ਜਿਹੜੇ ਅਸੀਂ ਪਾਉਂਦੇ ਹਾਂ ਰੂਟੀਨ ਦੇ ਵਿੱਚ, ਉਹ ਵੀ ਸਾਨੂੰ ਬੜੀ ਬੈਨੀਫਿਟ ਹੁੰਦੇ ਨੇ। ਜਿਵੇਂ ਮੈਂ ਦੇਖੋ ਸੌਂਫ ਤੇ ਜਵੈਣ ਤੇ ਨਾਲ ਮੈਂ ਲਏ ਨੇ ਮੇਥਰੇ, ਕਾਲੀ ਮਿਰਚ ਔਰ ਕਾਲਾ ਨਮਕ। ਇਹਨਾਂ ਨੂੰ ਮੈਂ ਗਰਮ ਕਰਕੇ ਦਰਦਰੇ ਪੀਸ ਲਿਆ ਸੀਗਾ। ਜ਼ਿਆਦਾ ਨਹੀਂ ਇਹਨੂੰ ਬਰੀਕ ਕਰਨਾ, ਕਿਉਂਕਿ ਅਸੀਂ ਇਹਦਾ ਪਾਊਡਰ ਨਹੀਂ ਬਣਾਉਣਾ, ਦਰਦਰਾ ਦਰਦਰਾ ਇਹਨੂੰ ਕਰ ਲੈਣਾ।
ਦੋਹਰੀ ਡੰਡੇ ਵਿੱਚ ਹੀ ਕਰ ਲਓ। ਮਿਕਸੀ 'ਚ ਅਗਰ ਕਰਨਾ ਤਾਂ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਓ, ਠੀਕ ਹੈ ਜੀ। ਕਿਉਂਕਿ ਅਸੀਂ ਅਚਾਰ ਪਾਉਣਾ, ਅਚਾਰ ਤੇ ਇਹ ਚੀਜ਼ਾਂ ਵੈਸੇ ਹੀ ਗਲ ਜਾਂਦੀਆਂ ਨੇ। ਔਰ ਤੁਸੀਂ ਚਾਹੇ ਖੁੱਲ੍ਹਾ ਅਚਾਰ ਪਾ ਲਓ, ਪਰ ਰੱਖਣਾ ਤੁਸੀਂ ਬੜੇ ਸੇਫਟੀ ਜਗ੍ਹਾ ਤੇ ਹੈ। ਇੱਕ ਕੱਚ ਦਾ ਬਰਤਨ ਜ਼ਰੂਰ ਲਓ, ਨਹੀਂ ਹੈ ਤਾਂ ਤੁਸੀਂ ਚੀਨੀ ਦਾ ਬਰਤਨ ਲੈ ਸਕਦੇ ਹੋ। ਇਹਨੂੰ ਇਹੀ ਕੋਸ਼ਿਸ਼ ਕਰਿਆ ਕਰੋ ਕਿ ਚੀਨੀ ਦਾ ਕੱਚ ਦੇ ਬਰਤਨ 'ਚ ਰੱਖਿਆ ਕਰੋ। ਖੱਟੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਦੇ ਵਾਸਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਰੈਸਪੀ ਸਟਾਰਟ ਕਰਦੇ ਹਾਂ, ਕਿਸ ਤਰ੍ਹਾਂ ਬਣਾਉਣੀ ਹੈ। ਮੈਂ ਇਹਨਾਂ ਨੂੰ ਬੋਇਲ ਕਰ ਲਿਆ। ਇੱਕ ਸੀਟੀ ਤੋਂ ਵੱਧ ਨਹੀਂ ਦੇਣਾ ਇਹਨੂੰ, ਕਿਉਂਕਿ ਫਿਰ ਜ਼ਿਆਦਾ ਗਲ ਜਾਣਗੇ ਤੇ ਜਿਹੜਾ ਸਾਡੇ ਮਤਲਬ ਕਿ ਅਚਾਰ ਹੈ, ਉਹ ਵਧੀਆ ਨਹੀਂ ਬਣੇਗਾ। ਇਸ ਵਾਸਤੇ ਸਿਰਫ ਇੱਕ ਸੀਟੀ ਇਹਨੂੰ ਦਵਾਉਣੀ ਹੈ। ਔਰ ਦੇਖੋ, ਤੁਸੀਂ ਆਪ ਹੀ ਦੇਖ ਲਓ ਕਿ ਕਿਵੇਂ ਇਹ ਗਲੇ ਹੋਏ ਨੇ ਇੱਕ ਸੀਟੀ ਦੇ ਨਾਲ। ਸਟੀਮ ਨਹੀਂ ਨਿਕਾਲਣੀ ਤੇ ਤੁਸੀਂ ਇਹਨੂੰ ਨਾਲ ਹੀ ਬੰਦ ਕਰ ਦੇਣਾ ਗੈਸ ਨੂੰ। ਔਰ ਇਸ ਤਰ੍ਹਾਂ ਹੀ ਕੈਂਡੀਆਂ ਵਾਂਗੂ ਨਾ ਅਲੱਗ-ਅਲੱਗ ਕਰ ਲੈਣਾ, ਆਪਣੇ ਆਪ ਹੀ ਅਲੱਗ ਹੋ ਜਾਣਗੇ ਜਰਾ ਜਿਹਾ ਤੁਸੀਂ ਕੋਸ਼ਿਸ਼ ਕਰੋਗੇ। ਔਰ ਗਿਟਕਾਂ ਤੁਸੀਂ ਬਾਹਰ ਨਿਕਾਲ ਦੇਣੀਆਂ ਨੇ। ਸਭ ਤੋਂ ਪਹਿਲਾਂ ਸਾਡਾ ਇਹ ਜ਼ਰੂਰੀ ਕੰਮ ਹੈ, ਅਸੀਂ ਇਹਨੂੰ ਕਰਾਂਗੇ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਅਚਾਰ ਕਿਸ ਤਰ੍ਹਾਂ ਪਾ ਰਹੀ ਹਾਂ। ਇਸ ਵੇ ਨਾਲ ਪਾਵਾਂਗੇ, ਜ਼ਿਆਦਾ ਆਪਾਂ ਚਟਪਟਾ ਨਹੀਂ ਬਣਾਉਣਾ, ਬੱਚੇ ਆਰਾਮ ਨਾਲ ਈਜ਼ੀਲੀ ਖਾ ਸਕਣਗੇ। ਚਾਹੇ ਉਹਨਾਂ ਨੂੰ ਤੁਸੀਂ ਪਰੌਂਠੀ 'ਚ ਰੈਪ ਕਰਕੇ ਸਕੂਲ ਵਾਸਤੇ ਦੇ ਦਿਓ, ਚਾਹੇ ਉਹਨਾਂ ਨੂੰ ਤੁਸੀਂ ਸਬਜ਼ੀ ਦਾਲ ਦੇ ਨਾਲ ਦੇ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਕਰਾਰੇ ਕਰਾਰੇ ਬਣਨਗੇ। ਠੀਕ ਹੈ ਜੀ। ਤੇ ਚਲੋ ਜੀ, ਹੁਣ ਅਸੀਂ ਰੈਸਪੀ ਸਟਾਰਟ ਕਰਨ ਲੱਗੇ ਹਾਂ ਤੇ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਸਭ ਤੋਂ ਪਹਿਲੇ ਅਸੀਂ ਇਹਨਾਂ ਨੂੰ ਆਂਵਲਿਆਂ ਤੋਂ ਅਲੱਗ-ਅਲੱਗ ਕਰਾਂਗੇ ਪੀਸ। ਹਾਂਜੀ, ਸਾਡੇ ਆਂਵਲੇ ਹੋ ਗਏ ਨੇ ਤਿਆਰ, ਅਸੀਂ ਕਟਿੰਗ ਕਰ ਲਈ ਹੈ। ਦੇਖੋ, ਇਸ ਤਰ੍ਹਾਂ ਪੀਸ ਆਪਣੇ ਆਪ ਹੀ ਹੋ ਜਾਣਗੇ, ਤੁਹਾਨੂੰ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ। ਬਸ ਥੋੜ੍ਹਾ ਜਿਹਾ ਹਲਕਾ ਜਿਹਾ ਤੁਸੀਂ ਉਹਨੂੰ ਪ੍ਰੈਸ ਕਰਨਾ ਹੈ ਤੇ ਆਪਣੇ ਆਪ ਹੋ ਜਾਣਗੇ। ਇਹ ਮਸਾਲਾ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਮੈਂ ਗ੍ਰਾਈਂਡ ਕਰ ਲਿਆ ਹਲਕਾ ਹਲਕਾ। ਹੁਣ ਇਸ ਤੋਂ ਇਲਾਵਾ ਮੈਂ ਅਦਰਕ ਤੇ ਲਸਣ ਦੀ ਪੇਸਟ ਬਣਾਈ ਹੈ, ਥੋੜ੍ਹੀ ਜਿਹੀ ਦਰਦਰੀ ਜਿਹੀ ਕੁੱਟੀ ਹੈ, ਜ਼ਿਆਦਾ ਨਹੀਂ ਕੀਤਾ, ਕਿਉਂਕਿ ਇਹਦੇ ਨਾਲ ਇੰਨਾ ਕੁ ਟੇਸਟੀ ਬਣਦਾ ਨਾ ਇਹ ਅਚਾਰ ਕਿ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਅਸੀਂ ਤੜਕੇ ਵਾਂਗੂ ਹੀ ਬਣਾਉਣਾ, ਜਿਵੇਂ ਤੜਕਾ ਸਬਜ਼ੀ ਨੂੰ ਲਗਾਈਦਾ ਨਾ, ਬਿਲਕੁਲ ਸੁੱਕੀ ਸਬਜ਼ੀ, ਜਿਵੇਂ ਸੁੱਕੇ ਆਲੂ ਬਣਾਉਂਦੇ ਆ, ਸਿਰਫ ਉਸ ਤਰ੍ਹਾਂ ਹੀ ਅਸੀਂ ਬਣਾਉਣਾ ਹੈ। ਕੋਈ ਅਸੀਂ ਤਾਵ ਜਾਵ ਨਹੀਂ ਕਰਨਾ ਔਰ ਸਿੰਪਲ ਵੇ ਨਾਲ ਕਰਨਾ ਹੈ। ਥੋੜ੍ਹੀ ਜਿਹੀ ਮੈਂ ਫਿਰ ਜਵੈਣ ਸੁੱਟਣ ਲੱਗੀ ਹਾਂ ਤੇਲ ਦੇ ਵਿੱਚ। ਇੱਕ ਕੜਛੀ ਮੈਂ ਤੇਲ ਪਾ ਦਿੱਤੀ ਹੈ ਔਰ ਥੋੜ੍ਹੀ ਜਿਹੀ ਮੈਂ ਹਲਕੀ ਜਿਹੀ ਜਵੈਣ ਪਾਈ ਹੈ ਔਰ ਨਾਲ ਹੀ ਅਸੀਂ ਲਸਣ ਤੇ ਅਦਰਕ ਦੀ ਪੇਸਟ ਪਾ ਦਾਂਗੇ। ਠੀਕ ਹੈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਸਵਾਦ ਬਣਦਾ ਹੈ। ਕਈ ਨਹੀਂ ਪਾਉਂਦੇ ਆ, ਪਰ ਤੜਕਾ ਜਦੋਂ ਤੁਸੀਂ ਅਦਰਕ ਤੇ ਲਸਣ ਦਾ ਲਗਾਓਗੇ ਨਾ, ਤੇ ਤੁਸੀਂ ਆਂਵਲੇ ਇੱਕ ਵਾਰੀ ਖਾ ਕੇ ਦੇਖਣਾ ਕਿ ਕਿੰਨਾ ਵਧੀਆ ਅਚਾਰ ਬਣਦਾ ਹੈ। ਪਿਛਲੇ ਸਾਲ ਵੀ ਮੈਂ ਬਣਾਇਆ ਸੀ, ਪਰ ਮੈਂ ਉਦੋਂ ਨਹੀਂ ਸੀ ਪਾਇਆ ਅਦਰਕ ਲਸਣ। ਤੇ ਹੁਣ ਤੁਸੀਂ ਦੇਖੋ ਅਦਰਕ ਲਸਣ ਦਾ ਟੇਸਟ ਕਿੰਨਾ ਇਹਦੇ 'ਚ ਵਧੀਆ ਆਉਂਦਾ ਹੈ। ਤੁਸੀਂ ਖੁੱਲ੍ਹਾ ਪਾ ਸਕਦੇ ਹੋ, ਜਿੰਨਾ ਤੁਹਾਡਾ ਜੀ ਕਰਦਾ ਪਾ ਸਕਦੇ ਹੋ। ਇਹਦੇ 'ਚ ਕੋਈ ਇਹੋ ਜਿਹੀ ਮੁਸ਼ਕਿਲ ਵਾਲੀ ਨਹੀਂ ਗੱਲ, ਨਾ ਹੀ ਦਿੱਕਤ ਵਾਲੀ ਗੱਲ ਹੈ। ਅਗਰ ਖਾਂਦੇ ਹੋ ਤਾਂ ਖੁੱਲ੍ਹਾ ਵੀ ਪਾਓ ਤੁਸੀਂ। ਠੀਕ ਹੈ ਜੀ। ਬਿਲਕੁਲ ਹਲਕੇ ਹਲਕੇ ਸੇਕ ਤੇ ਬਣਾਉਣਾ, ਜ਼ਿਆਦਾ ਤੇਜ਼ ਨਾ ਕਰਨਾ ਸੇਕ। ਇਹਨੂੰ ਅੱਛੀ ਤਰ੍ਹਾਂ ਭੁੱਜ ਲੈਣ ਦਿਓ ਪਹਿਲੇ ਅਦਰਕ ਲਸਣ ਨੂੰ।
ਤੇ ਨਾਲ ਅਸੀਂ ਥੋੜ੍ਹੀ ਜਿਹੀ ਜਵੈਣ ਪਾਈ ਹੈ। ਜਿਹੜੀ ਭੁੱਜੀ ਹੋਈ ਜਵੈਣ ਹੁੰਦੀ ਹੈ ਨਾ, ਉਹ ਬੜੀ ਟੇਸਟੀ ਲੱਗਦੀ ਹੈ ਇਹਦੇ 'ਚ। ਔਰ ਆਪਣੀ ਸਿਹਤ ਦਾ ਖੁਦ ਧਿਆਨ ਰੱਖੋ। ਆਂਵਲੇ ਜਿੰਨੀ ਵੀ ਤੁਹਾਡੀ ਸਰਦੀ ਜਾਂਦੀ ਪਈ ਹੈ, ਮਾਰਚ ਅਪ੍ਰੈਲ ਤੱਕ ਆਂਵਲੇ ਰਹਿੰਦੇ ਹੀ ਰਹਿੰਦੇ ਨੇ, ਤੇ ਕੋਸ਼ਿਸ਼ ਕਰੋ ਕਿ ਇਹ ਜ਼ਰੂਰ ਖਾਓ ਤੁਸੀਂ। ਚਾਹੇ ਮਿੱਠੇ ਬਣਾ ਲਓ, ਚਾਹੇ ਚਟਨੀ ਬਣਾ ਲਓ, ਚਾਹੇ ਤੁਸੀਂ ਗ੍ਰਾਈਂਡ ਕਰਕੇ ਉਹ ਕੈਂਡੀਆਂ ਬਣਾ ਸਕਦੇ ਹੋ, ਮਿਕਸੀ 'ਚ ਗ੍ਰਾਈਂਡ ਕਰਕੇ, ਇਹਨੂੰ ਬੋਇਲ ਕਰਕੇ ਤੇ ਤੁਸੀਂ ਕੈਂਡੀਆਂ ਵੀ ਬਣਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਅੱਛੀਆਂ ਲੱਗਦੀਆਂ ਨੇ, ਤੁਸੀਂ ਉਸ ਤਰ੍ਹਾਂ ਹੀ ਖਾਓ। ਔਰ ਖਾਣਾ ਜ਼ਰੂਰ ਹੈ ਆਂਵਲਾ, ਔਰ ਸਰਦੀ ਦੇ ਵਿੱਚ ਹੀ ਆਉਂਦਾ ਹੈ ਤਾਜ਼ਾ। ਗਰਮੀ 'ਚ ਮਿਲ ਤੇ ਜਾਂਦਾ ਪਰ ਉਹ ਚੀਜ਼ ਨਹੀਂ ਹੁੰਦੀ ਜਿਹੜੀ ਫਰੈਸ਼ ਹੁੰਦਾ, ਸਟੋਰਾਂ ਦਾ ਤੁਹਾਨੂੰ ਮਿਲੇਗਾ। ਇਹਨੂੰ ਅਸੀਂ ਹਲਕਾ ਹਲਕੇ ਸੇਕ ਤੇ ਪਹਿਲੇ 2 ਕੁ ਮਿੰਟ ਭੁੰਨਾਂਗੇ, ਜ਼ਿਆਦਾ ਨਹੀਂ, ਬਸ 2 ਮਿੰਟ ਜ਼ਰੂਰ ਭੁੰਨਾਂਗੇ। ਇਹ ਦੇਖੋ, ਲਸਣ ਅਦਰਕ ਸਾਰਾ ਮਿਕਸ ਹੋ ਗਿਆ, ਜਵੈਣ ਵੀ ਮਿਕਸ ਹੋ ਗਈ। ਤੁਹਾਡੇ ਕੱਚ ਦੇ ਬਰਤਨ ਜਿਹੜੇ ਹਨੀ ਵਾਲੇ ਆਉਂਦੇ ਨੇ ਜਾਂ ਕੋਈ ਚਵਨਪ੍ਰਾਸ਼ ਦੇ ਆਉਂਦੇ ਨੇ, ਉਹ ਜ਼ਰੂਰ ਸੰਭਾਲ ਲਿਆ ਕਰੋ। ਇਹ ਜਦੋਂ ਅਸੀਂ ਛੋਟੇ ਛੋਟੇ ਅਚਾਰ ਪਾਉਂਦੇ ਹਾਂ ਨਾ, ਵੈਸੇ ਮੋਸਟਲੀ ਮੇਰੀ ਆਦਤ ਹੈ ਕਿ ਮੈਂ ਅੱਧਾ ਕਿਲੋ ਤੋਂ ਵੱਧ ਨਹੀਂ ਪਾਉਂਦੀ, ਖਤਮ ਹੋ ਜਾਂਦਾ ਫਿਰ ਪਾ ਦਿੰਦੀ ਹਾਂ। ਤੇ ਜਦੋਂ ਅਸੀਂ ਐਂਡ ਹੁੰਦਾ ਮਾਰਚ ਵਿੱਚ, ਪਤਾ ਹੁੰਦਾ ਕਿ ਆਂਵਲੇ ਜਾਣ ਵਾਲੇ ਨੇ, ਤੇ ਉਦੋਂ ਤੁਸੀਂ ਖੂਬ ਸਾਰਾ ਪਾ ਲਓ ਜਿੰਨਾ ਤੁਸੀਂ ਪਾ ਸਕਦੇ ਹੋ, 2 ਕਿਲੋ, 3 ਕਿਲੋ ਜਿੰਨਾ ਪਾਣਾ ਪਾ ਲਓ। ਔਰ ਤੇਲ ਜ਼ਰਾ ਖੁੱਲ੍ਹਾ ਪਾਣਾ ਉਹਦੇ 'ਚ, ਫਿਰ ਤੁਹਾਨੂੰ ਜ਼ਰੂਰਤ ਨਹੀਂ ਪੈਣੀ ਫਰਿੱਜਾਂ ਦੇ ਵਿੱਚ ਰੱਖਣ ਦੀ, ਨਾ ਸੰਭਾਲਣ ਦੀ। ਤੇ ਥੋੜ੍ਹਾ ਥੋੜ੍ਹਾ ਕੱਢੀ ਜਾਓ ਤੇ ਖਾਈ ਜਾਓ। ਇਹ ਦੇਖੋ ਜੀ, ਹੁਣ ਅਸੀਂ ਜਿਹੜਾ ਮਸਾਲਾ ਤਿਆਰ ਕੀਤਾ ਹੈ, ਇਹਦੇ 'ਚ ਹੈਗੀ ਸੌਂਫ ਤੇ ਨਾਲ ਪਾਈ ਹੈ ਮੈਂ ਅਜਵਾਇਣ, ਕਾਲੀ ਮਿਰਚ ਔਰ ਮੇਥਰੇ ਨੇ ਔਰ ਕਾਲਾ ਨਮਕ ਹੈ। ਠੀਕ ਹੈ ਜੀ, ਨਮਕ ਤੁਸੀਂ ਆਪਣੇ ਆਪ ਉਸ ਹਿਸਾਬ ਨਾਲ ਹੀ ਪਾ ਲੈਣਾ। ਮੈਂ ਸਾਰਾ ਮਸਾਲਾ ਇਹਦੇ 'ਚ ਪਾ ਰਹੀ ਹਾਂ ਕਿਉਂਕਿ ਮੈਂ 2-2 ਚਮਚ ਸਾਰਾ ਕੁਝ ਲਿਆ। ਨਮਕ ਮੈਂ ਸਿਰਫ 1-1.5 ਚਮਚ ਹੀ ਲਿਆ ਕਿਉਂਕਿ ਆਂਵਲੇ ਮੇਰੇ ਅੱਧਾ ਕਿਲੋ ਸੀ ਸਿਰਫ। ਤੇ ਤੁਸੀਂ ਪਤਾ ਹੀ ਹੈ ਤੁਹਾਨੂੰ ਸਬਜ਼ੀ 'ਚ ਕਿੰਨਾ ਕੁ ਪੈਂਦਾ ਹੈ, ਬਿਲਕੁਲ ਸਬਜ਼ੀ ਵਾਂਗੂ ਹੀ ਬਣਾਉਣਾ ਹੈ। ਇਹ ਸਬਜ਼ੀ ਵਾਂਗੂ ਹੀ ਬਣਦੀ ਹੈ ਬਿਲਕੁਲ। ਇਹ ਦੇਖੋ ਜੀ, ਜਿਵੇਂ ਸੁੱਕੇ ਆਲੂ ਬਣਾਏ ਹੁੰਦੇ ਨੇ। ਬੱਚੇ ਵੈਸੇ ਖੁਸ਼ ਹੋ ਕੇ ਖਾਣਗੇ, ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ। ਬਜ਼ੁਰਗਾਂ ਵਾਸਤੇ ਵੀ ਬਹੁਤ ਚੰਗੇ ਨੇ, ਬੱਚਿਆਂ ਵਾਸਤੇ ਵੀ ਬਹੁਤ ਚੰਗੇ ਨੇ। ਅੱਜ ਕੱਲ੍ਹ ਇੰਨੀਆਂ ਮਿਲਾਵਟਾਂ ਆ ਰਹੀਆਂ ਨੇ ਨਾ ਕਿ ਅਸੀਂ ਕੁਝ ਕਰ ਨਹੀਂ ਸਕਦੇ, ਨਾ ਚਾਹੁੰਦੇ ਹੋਏ ਵੀ ਅਸੀਂ ਉਹ ਖਾਈ ਜਾਂਦੇ ਹਾਂ ਚੀਜ਼ਾਂ, ਕਿਉਂਕਿ ਸਾਡੀਆਂ ਰੂਟੀਨ ਵਿੱਚ ਵਰਤਣ ਵਾਲੀਆਂ ਨੇ। ਦੁੱਧ ਵਗੈਰਾ ਜੋ ਅਸੀਂ ਪਨੀਰ ਵਗੈਰਾ ਵੀ ਯੂਜ਼ ਕਰਨੇ ਆ, ਸਬਜ਼ੀਆਂ, ਫਰੂਟ, ਇਹਨਾਂ ਤੋਂ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ, ਯੂਜ਼ ਵੀ ਜ਼ਰੂਰ ਕਰਨੀਆਂ ਪੈਂਦੀਆਂ ਨੇ। ਪਰ ਅਸੀਂ ਜਦੋਂ ਇਹ ਚੀਜ਼ਾਂ ਦੇ ਨਾਲ ਨਾਲ ਚੀਜ਼ਾਂ ਵੀ ਖਾਈ ਜਾਵਾਂਗੇ ਨਾ ਇਸ ਤਰ੍ਹਾਂ ਦੀਆਂ, ਤੇ ਸਾਡਾ ਸਰੀਰ ਜਿਹੜਾ ਤੰਦਰੁਸਤ ਰਹੇਗਾ। ਇਹਨੂੰ ਹੁਣ ਜ਼ਿਆਦਾ ਨਹੀਂ ਮਸਾਲਿਆਂ ਨੂੰ ਭੁੰਨਣਾ, ਮਸਾਲੇ ਇੰਨੇ ਜ਼ਿਆਦਾ ਨਹੀਂ ਭੁੰਨਾਂਗੇ ਆਪਾਂ, ਕਿਉਂਕਿ ਅਸੀਂ ਅਚਾਰ ਪਾ ਰਹੇ ਹਾਂ। ਸਬਜ਼ੀ ਤੇ ਵਾਂਗੂ ਤਾਂ ਹੈ, ਪਰ ਅਚਾਰ ਪਾ ਰਹੇ ਹਾਂ, ਠੀਕ ਹੈ ਜੀ। ਤੇ ਅਸੀਂ ਪਹਿਲੇ ਸੁੱਕੇ ਮਸਾਲੇ ਮੈਂ ਭੁੰਨ ਲਏ ਸੀ, ਹੁਣ ਅਸੀਂ ਗੈਸ ਨੂੰ ਕਰ ਦਵਾਂਗੇ ਬੰਦ। ਤੇ ਥੋੜ੍ਹੇ ਜਦੋਂ ਤੱਕ ਇਹ ਠੰਡਾ ਨਹੀਂ ਹੁੰਦਾ, ਤਦ ਤੱਕ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ ਖੁੱਲ੍ਹਾ ਹੀ।
ਦੇਖ ਕੇ ਮੂੰਹ 'ਚ ਪਾਣੀ ਆਉਣ ਲੱਗ ਗਿਆ। ਬਹੁਤ ਹੀ ਵਧੀਆ, ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਸੁੱਕੇ ਆਲੂਆਂ ਵਾਂਗੂ ਬਿਲਕੁਲ ਲੱਗਦੇ ਨੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ। ਔਰ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਇਹਨੂੰ ਜ਼ਰੂਰ ਖਿਲਾਓ ਸਾਰੀ ਸਰਦੀ। ਤੁਹਾਡੇ ਕੋਲ ਜਦੋਂ ਤੁਸੀਂ ਜੂਸ ਬਣਾਉਂਦੇ ਹੋ ਨਾ, ਤਾਂ ਵੀ ਤੁਸੀਂ ਦੋ ਤਿੰਨ ਜ਼ਰੂਰ ਪਾਇਆ ਕਰੋ। ਘਰ 'ਚ ਜੂਸ ਬਣਦਾ ਹੈ ਤੇ ਉਹਦੇ ਨਾਲ ਕੀ ਹੁੰਦਾ ਕਿ ਬੱਚਿਆਂ ਦੇ ਅੰਦਰ ਕਿਸੇ ਨਾ ਕਿਸੇ ਤਰੀਕੇ ਚਲੇ ਜਾਂਦੇ ਨੇ ਤੇ ਜਿਹੜੇ ਸਾਡੀਆਂ ਪ੍ਰੋਬਲਮ ਹੁੰਦੀਆਂ ਨੇ ਸਰੀਰ ਦੇ ਵਿੱਚ, ਉਹ ਆਪਣੇ ਆਪ ਮੁਕਾਬਲਾ ਕਰ ਲੈਂਦੇ ਨੇ ਤੇ ਸਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਇੰਨੇ ਕੁ ਮਤਲਬ ਕਿ ਔਸ਼ਧੀ, ਇਹਨੂੰ ਔਸ਼ਧੀ ਗਿਣਿਆ ਗਿਆ ਆਂਵਲਿਆਂ ਨੂੰ। ਤੇ ਇਹ ਔਸ਼ਧੀ ਦੇ ਰੂਪ ਵਿੱਚ ਹੀ ਸਾਡੇ ਕੋਲ ਆਉਂਦੇ ਨੇ, ਪਰਮਾਤਮਾ ਦੀ ਦੇਣ ਹੈ ਸਾਡੇ ਵਾਸਤੇ ਬਹੁਤ ਹੀ ਵਧੀਆ, ਔਰ ਸਾਨੂੰ ਇਹਦਾ ਫਾਇਦਾ ਲੈਣਾ ਚਾਹੀਦਾ, ਕਿਉਂਕਿ 4-5 ਮਹੀਨੇ ਰਹਿੰਦੇ ਹੀ ਰਹਿੰਦੇ ਨੇ। ਹੁਣ ਦੇਖੋ, ਅਕਤੂਬਰ ਤੋਂ ਸਟਾਰਟ ਹੋਏ ਹੋਏ ਨੇ, ਅਕਤੂਬਰ 'ਚ ਹੀ ਆਣੇ ਸ਼ੁਰੂ ਹੋ ਜਾਂਦੇ ਨੇ ਔਰ ਮਾਰਚ ਤੱਕ ਰਹਿਣੇ ਹੀ ਰਹਿਣੇ ਨੇ, ਅਪ੍ਰੈਲ ਦੇ ਐਂਡ ਤੱਕ ਹੁੰਦੇ ਨੇ ਵੈਸੇ। ਪਰ ਇਹ ਵੇ ਕਿ ਸਾਨੂੰ ਮੰਡੀਆਂ 'ਚੋਂ ਮਿਲ ਜਾਂਦੇ ਨੇ, ਸ਼ਾਪ ਤੋਂ ਘੱਟ ਮਿਲਦੇ ਨੇ। ਤੇ ਅਸੀਂ ਹੁਣ ਇਹਨੂੰ ਕਰਾਂਗੇ ਠੰਡਾ। ਮੇਰੇ ਕੋਲ ਡਾਬਰ ਵਾਲੀਆਂ, ਦੇਖੋ, ਸ਼ਹਿਦ ਦੀਆਂ ਸ਼ੀਸ਼ੀਆਂ ਹੁੰਦੀਆਂ ਨੇ, ਮੈਂ ਕਦੀ ਵੀ ਨਹੀਂ ਸੁੱਟਦੀ ਤੇ ਇਹ ਰੱਖ ਲੈਂਦੀ ਹਾਂ। ਹੁਣ ਮੈਂ ਇਹਨੂੰ ਅਚਾਰ ਇਹਦੇ ਚੋਂ ਕੱਢਿਆ, ਮੈਂ ਅਚਾਰ ਵਾਲੀ ਸ਼ੀਸ਼ੀ ਨੂੰ ਸਾਫ਼ ਕਰ ਲਈ, ਉਦੋਂ ਤੱਕ ਸ਼ੀਸ਼ੀ ਵੀ ਸੁੱਕ ਜਾਏਗੀ। ਤੇ ਮੈਂ ਇਸ ਲਈ ਛੋਟੇ ਛੋਟੇ ਮਰਤਬਾਨਾਂ 'ਚ ਪਾ ਦਿੰਦੀ ਹਾਂ ਤੇ ਬੰਦਾ ਖਾਣਾ ਵੀ ਈਜ਼ੀ ਹੁੰਦਾ, ਚਮਚ ਨਾਲ ਕੱਢੇ ਤੇ ਫਟਾਫਟ ਖਾ ਲੇ। ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਪਾਵਾਂਗੇ ਇਹਨੂੰ ਬਰਤਨ ਦੇ ਵਿੱਚ ਤੇ ਅਸੀਂ ਵੇਟ ਕਰਨੇ ਆ ਜਰਾ ਕਿ ਠੰਡੇ ਹੋ ਜਾਣ। ਹਾਂਜੀ, ਹੁਣ ਇਹ ਬਿਲਕੁਲ ਠੰਡੇ ਹੋ ਗਏ ਨੇ ਤੇ ਹੁਣ ਅਸੀਂ ਇੱਕ ਚੀਜ਼ ਇਹਦੇ 'ਚ ਪਾਣੀ ਹੈ। ਜਦੋਂ ਵੀ ਤੁਸੀਂ ਅੰਬ ਦਾ ਅਚਾਰ ਪਾਉਂਦੇ ਹੋ ਤੇ ਤੁਹਾਨੂੰ ਪਤਾ ਹੀ ਹੈ ਕਿ ਮਸਾਲੇ ਅਸੀਂ ਭੁੰਨ ਕੇ ਤੇ ਨਹੀਂ ਪਾਉਂਦੇ, ਸਿੰਪਲ ਇੰਝ ਹੀ ਪਾ ਦਿੰਦੇ ਹਾਂ। ਤੇ ਹੁਣ ਇਹਦੇ 'ਚ ਅਸੀਂ ਪਾਵਾਂਗੇ ਹਲਦੀ ਕੱਚੀ। ਕੱਚੀ ਹਲਦੀ ਦਾ ਪਤਾ ਕਿੰਨਾ ਬੈਨੀਫਿਟ ਹੁੰਦਾ ਵੇ, ਇਹ ਸਰੀਰ ਦੇ ਅੰਦਰ ਕਿੰਨਾ ਫਾਇਦਾ ਸਾਡੇ ਕਰਦੀ ਹੈ। ਤੇ ਜ਼ਿਆਦਾ ਨਹੀਂ ਪਾਣੀ, ਅੱਧਾ ਕੁ ਚਮਚ ਜਾਂ ਛੋਟਾ ਇੱਕ ਚਮਚ ਪਾ ਦੇਣਾ ਔਰ ਇਹਨੂੰ ਫਿਰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਇਹਨੂੰ ਪਹਿਲੇ ਨਹੀਂ ਪਾਣਾ, ਗਰਮ ਨੂੰ ਉੱਤੇ ਨਹੀਂ ਪਾਣਾ, ਇਹਨੂੰ ਕੱਚਾ ਕੱਚਾ ਪਾਣਾ, ਕਿਉਂਕਿ ਜਦੋਂ ਇਹ ਬਿਲਕੁਲ ਠੰਡਾ ਹੋ ਜਾਵੇ ਉਦੋਂ ਪਾਣਾ। ਇਹਦੇ ਨਾਲ ਇਹ ਬਹੁਤ ਵਧੀਆ, ਕਹਿੰਦੇ, ਔਸ਼ਧੀ ਬਣ ਜਾਂਦੀ ਹੈ ਔਰ ਬਹੁਤ ਹੀ ਫਾਇਦਾ ਦਿੰਦੀ ਹੈ ਸਰੀਰ ਨੂੰ। ਠੀਕ ਹੈ ਜੀ, ਕਿਉਂਕਿ ਇਸੇ ਪਿੱਛੇ ਕਹਿੰਦੇ ਨੇ ਨਾ ਡਾਕਟਰ ਵੀ ਕਿ ਕੱਚੀ ਹਲਦੀ ਖਾਓ, ਜਿਹੜੇ ਆਯੁਰਵੈਦਿਕ ਵਾਲੇ ਹੁੰਦੇ ਨੇ। ਤੇ ਇਹਦੇ 'ਚ ਜਦੋਂ ਤੁਸੀਂ ਕੱਚੀ ਪਾਉਂਦੇ ਹੋ ਨਾ ਹਲਦੀ, ਤੇ ਬਹੁਤ ਹੀ ਵਧੀਆ ਟੇਸਟੀ ਬਣ ਜਾਂਦੇ ਨੇ ਔਰ ਹੈਲਦੀ ਬਣ ਜਾਂਦੇ ਨੇ ਸਾਡੇ ਵਾਸਤੇ। ਠੀਕ ਹੈ ਜੀ, ਹੁਣ ਸਾਡਾ ਮਰਤਬਾਨ ਵੀ ਤਿਆਰ ਹੈ, ਠੰਡਾ ਹੋ ਗਿਆ ਤੇ ਹੁਣ ਅਸੀਂ ਪਾਵਾਂਗੇ ਇਹਨੂੰ ਮਰਤਬਾਨ ਦੇ ਵਿੱਚ। ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਦੇਖੋ, ਬਿਲਕੁਲ ਆਲੂ ਲੱਗਦੇ ਪਏ ਨੇ, ਸੁੱਕੇ ਆਲੂ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਇਹਨਾਂ ਨੂੰ ਅੱਛੀ ਤਰ੍ਹਾਂ ਪਰੌਂਠੀ ਦੇ ਵਿੱਚ ਰੈਪ ਕਰਕੇ ਤੇ ਬੱਚਿਆਂ ਨੂੰ ਦਿਓ, ਬੱਚੇ ਆਪਣੇ ਆਪ ਮਜ਼ੇ ਲੈਣਗੇ ਔਰ ਇੰਜੋਏ ਕਰਨਗੇ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।